ਨਗਰ ਨਿਗਮ ਪਟਿਆਲਾ ਦੇ ਪਾਰਕ ਵਿਖੇ ਭਾਰਤੀय ਵਾਲਮੀਕੀ ਧਰਮ ਸਮਾਜ ਭਾਵਾਧਾਸ ਦੇ ਰਾਸ਼ਟਰੀ ਸਲਾਹਕਾਰ ਵੀਰ ਪ੍ਰੇਮ ਖੋੜਾ ਅਤੇ ਨਗਰ ਨਿਗਮ ਸਵੀਪਰ ਯੂਨੀਅਨ ਦੇ ਸਾਬਕਾ ਪ੍ਰਧਾਨ ਬਿੰਨੀ ਸਹੋਤਾ ਦੀ ਅਗਵਾਈ ਵਿੱਚ ਭਾਰਤੀ ਸੰਵਿਧਾਨ ਨਿਰਮਾਤਾ, ਭਾਰਤ ਰਤਨ, ਦਲਿਤਾਂ ਦੇ ਮਸੀਹਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦੇ ਸਤਾਹਠਵੇਂ ਮਹਾਪਰਿਨਿਰਵਾਣ ਦਿਵਸ ਨੂੰ ਸਮਰਪਿਤ ਮੌਕੇ ਤੇ ਕਈ ਆਗੂਆਂ ਵੱਲੋਂ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਗਈਆਂ। ਇਸ ਮੌਕੇ ਤੇ ਨੇਤਰ ਬਿਡਲਾਣ, ਕੁਲਦੀਪ ਵਿਜੇ ਸੰਗਰ, ਕਮਲਜੀਤ, ਪਰਮਜੀਤ ਘਨੌਰ, ਸੰਦੀਪ ਗਾਗਟ, ਮੁਕੇਸ਼ ਰਾਹੀ, ਰਿੰਕੂ ਵੈਦ, ਅਸ਼ੋਕ ਏਕਤਾ, ਗੁਰਸੇਵਕ ਗੱਗੂ, ਸੋਨੂ ਦਰੋਗਾ, ਸ਼ਿਵ ਕੁਮਾਰ ਪ੍ਰਧਾਨ Municipal Workers Union, chairman Jasvir Singh, Goldy Kalyan, Seema Vaid, Rajesh Sabharwal, Sanjay Hans, Rajiv Atwal Johnny, Mahinder Singh Badungar, Deepak Kumar Valmiki, Karan Gill, Pappu Prithvi Atwal, Kuldeep Ravi Khora ਆਦਿ ਆਗੂਆਂ ਵੱਲੋਂ ਬਾਬਾ ਸਾਹਿਬ ਨੂੰ ਨਮਨ ਕੀਤਾ ਗਿਆ। ਇਸ ਮੌਕੇ ਤੇ ਵੀਰ ਪ੍ਰੇਮ ਖੋੜਾ ਅਤੇ ਬਿੰਨੀ ਸੋਹਤਾ ਨੇ ਸਾਂਝੇ ਤੌਰ ਤੇ ਕਿਹਾ ਕਿ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਸਮਾਨਤਾ ਬਰਾਬਰੀ ਲਈ ਦਲਿਤ ਸਮਾਜ ਵਿੱਚ ਚੇਤਨਾ ਜਗਾਈ, ਜਿਸ ਨਾਲ ਜੀਵਨ ਪੱਧਰ ਨੂੰ ਉੱਚਾ ਚੁੱਕਿਆ ਜਾ ਸਕੇ। ਉਹਨਾਂ ਨੇ ਸ਼ੋਸ਼ਿਤ, ਪਛੜੇ, ਪੀੜਤ ਵਰਗ ਨੂੰ ਉੱਚਾ ਚੁੱਕਣ ਅਤੇ ਭੇਦਭਾਵ ਦੇ ਖਾਤਮੇ ਲਈ ਸਾਰੀ ਜ਼ਿੰਦਗੀ ਸੰਘਰਸ਼ ਕੀਤਾ ਅਤੇ ਅਧਿਕਾਰਾਂ ਲਈ ਅਭਿਆਨ ਚਲਾਏ। ਉਹਨਾਂ ਕਿਹਾ ਕਿ ਬਾਬਾ ਸਾਹਿਬ ਨੇ ਆਪਣੇ ਸੰਘਰਸ਼ ਨਾਲ ਪੜ੍ਹ ਲਿਖ ਕੇ ਬੱਤੀ ਡਿਗਰੀਆਂ ਦੀ ਪ੍ਰਾਪਤੀਆਂ ਕੀਤੀਆਂ ਸਨ ਅਤੇ ਉਹ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਅਤੇ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਬਣੇ। ਇਸ ਲਈ ਸਾਨੂੰ ਉਹਨਾਂ ਦੇ ਵਿਚਾਰਾਂ ਅਤੇ ਉਹਨਾਂ ਦੇ ਦਰਸਾਏ ਮਾਰਗ ਤੇ ਅਮਲ ਕਰਕੇ ਸਿੱਖਿਅਤ ਹੋ ਕੇ ਅੱਗੇ ਵਧਣਾ ਚਾਹੀਦਾ ਹੈ।
ਅੱਜ ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਪਰਿਨਿਰਵਾਣ ਦਿਵਸ ਤੇ ਅੱਜ ਸ਼ਰਧਾਂਜਲੀ ਸਮਾਰੋਹ ਕੀਤਾ ਗਿਆ। ਸਾਰੇ ਨਗਰ ਨਿਗਮ ਦੇ ਮੁਲਾਜ਼ਮ ਔਰ ਸਾਰੇ ਸਮਾਜ ਵੱਲੋਂ ਇੱਕ ਸਾਂਝਾ ਮਿਲ ਕੇ ਇਹ ਸਮਾਗਮ ਕੀਤਾ ਗਿਆ। ਅਸੀਂ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਫੰਕਸ਼ਨਾਂ ਨੂੰ ਜ਼ੋਰ ਸ਼ੋਰ ਨਾਲ ਮਨਾਇਆ ਜਾਵੇ, ਤਾਂ ਜੋ ਲੋਕਾਂ 'ਚ ਬਾਬਾ ਸਾਹਿਬ ਦੇ ਵਿਚਾਰਾਂ ਬਾਰੇ ਜਾਣਕਾਰੀ ਮਿਲੇ। ਇਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਹਮੇਸ਼ਾ ਹੀ ਦਿਹਾੜੇ ਸਾਂਝੇ ਤੌਰ ਤੇ ਹੀ ਬਿਨਾਂ ਕਿਸੇ ਰਾਜਨੀਤੀ ਉਸ ਤੋਂ ਮਨਾਉਣੇ ਚਾਹੀਦੇ ਨੇ, ਜਿਹਦੇ ਸਮਾਜ 'ਚ ਏਕਤਾ ਬਣੀ ਰਹੇ। ਔਰ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਆਪਸ 'ਚ ਏਕਤਾ ਬਣਾ ਕੇ ਰੱਖੋ, ਲੜਾਈਆਂ ਝਗੜਿਆਂ 'ਚ ਕੁਛ ਨਹੀਂ, ਆਪਣੇ ਬੱਚਿਆਂ ਨੂੰ ਪੜ੍ਹਾਓ।
ਤਾਕਤਵਰ ਕਰੋ। ਜੇਕਰ ਤੁਹਾਡੇ ਬੱਚੇ ਪੜ੍ਹ ਜਾਂਦੇ ਨੇ।
ਬਾਬਾ ਸਾਹਿਬ ਨੂੰ ਕਿਵੇਂ ਦੇਖਦੇ ਹੋ ਕਿ ਬਾਬਾ ਸਾਹਿਬ ਦੇ ਜਿਹੜੇ ਸੁਪਨਿਆਂ ਦਾ ਦੇਸ਼ ਸੀਗਾ ਭਾਰਤ, ਉਹ ਕਿਸ ਤਰ੍ਹਾਂ ਬਣੇਗਾ ਜੀ?
ਬਾਬਾ ਸਾਹਿਬ ਨੇ ਸਭ ਤੋਂ ਪਹਿਲੀ ਗੱਲ ਕਲਮ, ਐਜੂਕੇਸ਼ਨ। ਉਹਨਾਂ ਨੇ ਕਿਹਾ ਸੀ ਕਿ ਪੜ੍ਹਨਾ, ਪੜ੍ਹੋ, ਜੁੜੋ, ਸੰਘਰਸ਼ ਕਰੋ। ਅਸੀਂ ਉਸ ਵਿਚਾਰਧਾਰਾ ਨੂੰ ਬਹੁਤ ਘੱਟ ਅਪਣਾਇਆ, ਕਿਉਂਕਿ ਜਦੋਂ ਤੱਕ ਸਾਡੇ ਕੋਲ ਐਜੂਕੇਸ਼ਨ ਨਹੀਂ ਹੋਏਗੀ, ਅਸੀਂ ਤਾਕਤਵਰ ਨਹੀਂ ਹੋ ਸਕਦੇ।
ਕੀ ਕਹਿਣਾ ਚਾਹੁੰਦੇ ਸਮਾਜ?
ਇਹ ਕਹਿਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ। ਜੇਕਰ ਤੁਸੀਂ ਆਪਣੇ ਬੱਚੇ ਨੂੰ ਦਸਵੀਂ ਤੋਂ ਬਾਅਦ, ਪਲੱਸ ਟੂ ਤੋਂ ਬਾਅਦ ਪੰਜ ਸਾਲ ਆਪਣੇ ਬੱਚਿਆਂ ਦੀ ਰਾਖੀ ਕਰ ਲਈ, ਤਾਂ ਗਰੀਬੀ ਤੁਹਾਡੇ ਘਰ ਦੇ ਅੰਦਰ ਨਹੀਂ ਆ ਸਕਦੀ ਪੰਜ ਸਾਲ। ਜੇਕਰ ਤੁਸੀਂ ਆਪਣੇ ਬੱਚੇ ਦੀ ਕੇਅਰ ਨਹੀਂ ਕਰੋਗੇ, ਫਿਰ ਪੰਜਾਹ ਸਾਲ ਗਰੀਬੀ ਤੁਹਾਡੇ ਘਰੋਂ ਨਹੀਂ ਜਾ ਸਕਦੀ। ਇਹੀ ਮੇਰਾ ਅੱਜ ਦੇ ਸ਼ਰਧਾਂਜਲੀ ਸਮਾਰੋਹ ਤੋਂ ਕਹਿਣਾ ਹੈ ਵੀ ਆਪਣੇ ਬੱਚਿਆਂ ਨੂੰ ਪੜ੍ਹਾਓ, ਤਦ ਹੀ ਅਸੀਂ ਬਾਬਾ ਸਾਹਿਬ ਦੇ ਸੁਪਨਿਆਂ ਨੂੰ ਸਾਕਾਰ ਕਰ ਸਕਦੇ ਹਾਂ। ਧੰਨਵਾਦ।